ਸਿੰਘ ਸਾਹਿਬ, ਅੱਜ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਪਹੁੰਚੇ, ਅਹ ਸਿੰਘ ਸ਼ਹੀਦਾਂ ਵੀ ਤੁਸੀਂ ਨਤਮਸਤਕ ਹੋਏ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਦੇ ਅ, ਪਾਵਨ ਅਸਥਾਨ ਤੇ ਅੱਜ ਹਾਜ਼ਰੀਆਂ ਭਰੀਆਂ। ਪੰਥ ਦੇ ਵਾਲੀ ਸ਼ਾਹੀ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਖਿਦਰਾਣੇ ਦੀ ਢਾਬ ਤੇ ਪਹੁੰਚੇ ਸੀ ਔਰ ਇੱਥੇ ਹੀ ਮਾਝੇ ਦੇ ਚਾਲੀ ਸਿੰਘ, ਜਿਨ੍ਹਾਂ ਨੇ ਆਪਣੀ ਟੁੱਟੀ ਗੰਢਾਉਣ ਦੇ ਲਈ, ਦੁਬਾਰਾ ਤੋਂ ਸਿੱਖੀ ਦੇ ਨਾਲ ਜੁੜਨ ਦੇ ਲਈ ਸ਼ਹਾਦਤਾਂ ਦਿੱਤੀਆਂ ਔਰ ਸੱਚੇ ਪਾਤਸ਼ਾਹ ਨੇ ਉਹਨਾਂ ਤੇ ਖੁਸ਼ ਹੋ ਕੇ ਉਹਨਾਂ ਨੂੰ ਚਾਲੀ ਮੁਕਤਿਆਂ ਦਾ ਖਿਤਾਬ ਦਿੱਤਾ ਵਾ। ਦੁਨੀਆ ਦੇ ਹਰ ਸਿੱਖ ਨੂੰ ਇਸ ਮੁਬਾਰਕ ਸਥਾਨ ਤੇ ਆਉਣਾ ਚਾਹੀਦਾ ਔਰ ਗੁਰੂ ਦੇ ਅੱਗੇ ਅਰਦਾਸ ਕਰਨੀ ਚਾਹੀਦੀ ਆ ਕਿ ਕਿਸੇ ਵੀ ਕਾਰਨ ਅਸੀਂ ਗੁਰੂ ਤੋਂ ਦੂਰ ਹੋਏ ਆ, ਸਾਡੇ ਵਿੱਚ ਕਿਸੇ ਵੀ ਕਾਰਨ ਗੁਰੂ ਤੋਂ ਕੋਈ ਨਾ ਕੋਈ ਦੂਰੀ ਬਣੀ ਤੇ ਇੱਥੇ ਆਣ ਕੇ ਪਾਤਸ਼ਾਹ ਅੱਗੇ ਅਰਦਾਸ ਕਰੀਏ, ਪਾਤਸ਼ਾਹ ਸਾਡੇ ਸਾਰਿਆਂ ਤੇ ਮਿਹਰ ਕਰ, ਬਖਸ਼ਿਸ਼ ਕਰ, ਅਸੀਂ ਪਰਤ ਕੇ ਗੁਰੂ ਦੇ ਨਾਲ, ਗੁਰੂ ਦੀ ਸਿੱਖੀ ਦੇ ਨਾਲ ਜੁੜੀਏ ਤੇ ਪੰਥ ਦੇ ਬੋਲ ਬਾਲਿਆਂ ਲਈ ਜ਼ਿਆਦਾ ਤੋਂ ਜ਼ਿਆਦਾ ਯਤਨ ਕਰੀਏ। ਹਰ ਸਿੱਖ ਨੂੰ ਹੀ ਇਹ ਸ਼ਹੀਦਾਂ ਦੀ ਧਰਤੀ ਵੀ ਆ। ਭਾਈ ਮਹਾ ਸਿੰਘ ਜੀ ਇੱਥੇ ਸ਼ਹੀਦ ਹੋਏ, ਨਾਲ ਚਾਲੀ ਸਿੰਘ ਸ਼ਹੀਦ ਹੋਏ। ਖਿਦਰਾਣੇ ਦੀ ਢਾਬ ਨੇ ਖਿਦਰਾਣੇ ਦੀ ਢਾਬ ਹੀ ਰਹਿਣਾ ਸੀ ਜੇ ਇੱਥੇ ਸਾਡੇ ਪੰਥ ਦੇ ਵਾਲੀ ਦਸ਼ਮੇਸ਼ ਪਾਤਸ਼ਾਹ ਨਾ ਆਉਂਦੇ। ਪੰਥ ਦੇ ਵਾਲੀ ਦਸ਼ਮੇਸ਼ ਪਾਤਸ਼ਾਹ ਆਏ, ਚਾਲੀ ਸਿੰਘ ਇੱਥੇ ਸ਼ਹੀਦ ਹੋਏ ਔਰ ਬਹੁਤ ਵੱਡੀ ਫੌਜ ਦੇ ਨਾਲ ਲੜੇ ਤੇ ਇਹਨੂੰ ਸੱਚੇ ਪਾਤਸ਼ਾਹ ਨੇ ਨਾਮ ਦਿੱਤਾ ਸ਼੍ਰੀ ਮੁਕਤਸਰ ਸਾਹਿਬ। ਅੱਜ ਇਸ ਮੁਬਾਰਕ ਧਰਤੀ ਤੇ ਨਤਮਸਤਕ ਹੋ ਕੇ ਗੁਰੂ ਅੱਗੇ ਅਰਦਾਸ ਕੀਤੀ ਆ, ਸੱਚੇ ਪਾਤਸ਼ਾਹ ਅਸੀਂ ਪੰਜਾਬ ਦੇ ਵਿੱਚ ਜਾਂ ਪੂਰੀ ਦੁਨੀਆ ਦੇ ਵਿੱਚ ਜਿਹੜੀ ਸਾਡੀ ਕੌਮ ਵਸਦੀ ਆ, ਸਿੱਖ ਵਸਦੇ ਆ, ਉਹ ਸਾਰੇ ਗੁਰੂ ਦੇ ਨਾਲ ਜੁੜਨ ਤੇ ਗੁਰੂ ਵਾਲੇ ਬਣਨ।
ਇੱਕ ਬਜ਼ੁਰਗ ਬੀਬੀ ਹੁਣ ਤੁਹਾਨੂੰ ਮਿਲੀ ਸੀ, ਅਰਦਾਸ ਕਰਾਈ, ਕੀ ਕਿਹਾ ਗਿਆ ਸੀ ਜਿਹੜਾ ਉਹਨੂੰ?
ਉਹ ਮਾਤਾ ਜੀ ਨੇ ਆਖਿਆ ਵੀ ਪੁੱਤ ਸਾਡੇ ਕੋਲ ਸਾਰਾ ਕੁਛ ਆ, ਪਰ ਮੇਰਾ ਪੁੱਤ ਸਿੱਖੀ 'ਚ ਨਹੀਂ ਆ। ਪੁੱਤ ਦਾ ਨਾਮ ਉਹਨਾਂ ਨੇ ਗੁਰਪ੍ਰੀਤ ਸਿੰਘ ਦੱਸਿਆ। ਤੇ ਮਾਤਾ ਜੀ ਨੇ ਆਖਿਆ ਪੁੱਤ ਅਰਦਾਸ ਕਰ ਦੋ ਮੇਰੇ ਪੁੱਤਰ ਲਈ। ਤੇ ਆਪਾਂ ਅਰਦਾਸ ਕੀਤੀ ਪਾਤਸ਼ਾਹ ਅੱਗੇ। ਵੇਖੋ, ਸਿੱਖ ਦੇ ਕੋਲ ਭਾਵੇਂ ਸਾਰਾ ਕੁਛ ਹੋਵੇ, ਪਰ ਜੇ ਸਿੱਖੀ ਨਹੀਂ ਆ ਤੇ ਸਾਡੇ ਕੋਲ ਕੁਛ ਵੀ ਨਹੀਂ ਆ। ਸਿੱਖੀ ਵੱਡੀ ਆ, ਸਿੱਖੀ ਮਹਾਨ ਆ। ਮੈਂ ਤੇ ਦੁਨੀਆ ਭਰ ਦੇ ਜਿਹੜੇ ਵੀ ਕੋਈ ਸਾਡੇ ਸਿੱਖ ਪਤਿਤ ਹੋਏ ਨੇ ਜਾਂ ਕਿਸੇ ਹੋਰ ਕਾਰਨ ਗੁਰੂ ਤੋਂ ਕੋਈ ਵੀ ਦੂਰੀ ਆ, ਤੇ ਮੈਂ ਤੇ ਇਸ ਪਾਤਸ਼ਾਹ ਦੇ ਸਥਾਨ ਦੇ ਉੱਤੇ ਸਾਰੇ ਸਿੱਖਾਂ ਲਈ ਅਰਦਾਸ ਕਰਦਾ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਸਾਡੀ ਸਾਰਿਆਂ ਦੀ ਜਿਹੜੀ ਕਿਸੇ ਕਾਰਨ ਵੀ ਟੁੱਟੀ ਆ ਉਹ ਗੰਢੀ ਜਾਵੇ, ਅਸੀਂ ਗੁਰੂ ਦੇ ਨੇੜੇ ਆਈਏ ਤੇ ਗੁਰੂ ਵਾਲੇ ਬਣੀਏ।
ਜਦੋਂ ਤੋਂ ਤੁਸੀਂ ਜਥੇਦਾਰ ਸਾਹਿਬ ਬਣੇ ਹੋ, ਬੜਾ ਏਕਤਾ ਦਿਖਾਈ ਦਿੰਦੀ ਨਜ਼ਰ ਆ ਰਹੀ ਹੈ, ਕਿਵੇਂ ਹੋਇਆ ਸਬਬ ਜਿਹੜਾ?
ਦੇਖੋ, ਇਹ ਕਲਾ ਗੁਰੂ ਦੀ ਆ, ਕਲਾ ਰੱਬ ਦੀ ਆ। ਪਹਿਲਾਂ ਤੇ ਮੇਰੇ ਵਰਗਾ ਜਿਹੜਾ ਇੱਕ ਪਹਿਲਾਂ ਸਧਾਰਨ ਬੰਦਾ, ਉਹਨੂੰ ਪਾਤਸ਼ਾਹ ਦੀ ਕਲਾ ਦੁਆਰਾ ਇਹ ਸੇਵਾ ਮਿਲਣੀ। ਫਿਰ ਮੇਰੇ ਅੰਦਰ ਇੱਕ ਹਮੇਸ਼ਾ ਤੋਂ ਹੁੱਬ ਰਹੀ ਆ ਕਿ ਅਸੀਂ ਸਿੱਖੀ ਲਈ ਤੁਰੀਏ, ਸਿੱਖੀ ਲਈ ਕੁਛ ਕਰੀਏ।
ਮੇਰਾ ਅੱਗੇ ਵੀ ਬੋਲਚਾਲ ਆਮ ਇਵੇਂ ਹੀ ਰਹਿੰਦਾ ਹੈ। ਹੁਣ ਸੇਵਾਦਾਰੀ ਮਿਲਣ ਤੋਂ ਬਾਅਦ ਕਿਉਂਕਿ ਪਾਤਸ਼ਾਹ ਦਾ ਰੁਤਬਾ ਵਾ, ਗੁਰੂ ਨੇ ਦਿੱਤਾ, ਹੁਣ ਜਦੋਂ ਕੋਈ ਆਪਾਂ ਮੂੰਹ ਦੇ ਵਿੱਚੋਂ ਸ਼ਬਦ ਕੱਢਦੇ ਹਾਂ ਉਹਦਾ ਅਸਰ ਹੁੰਦਾ। ਔਰ ਮੈਨੂੰ ਇਸ ਗੱਲ ਦਾ ਪੱਕਾ ਭਰੋਸਾ ਵਾ, ਇਹ ਗੁਰੂ ਦੀ ਕਲਾ ਵਾ, ਇੱਥੇ ਪੰਜਾਬ ਦੇ ਵਿੱਚ ਇੱਕ ਸਾਲ ਦੇ ਵਿੱਚ ਮਾਹੌਲ ਹੋਰ ਹੋਊਗਾ ਔਰ ਇੱਥੇ ਜਿੱਥੇ ਸਿੱਖੀ ਦਾ ਮਾਹੌਲ ਨਜ਼ਰ ਆਊਗਾ ਉੱਥੇ ਪ੍ਰੇਮ, ਭਾਈਚਾਰਾ, ਇਤਫਾਕ, ਜਿਹੜਾ ਕਿ ਪੰਜਾਬ ਦੀ ਇੱਕ ਪਛਾਣ ਆ। ਇੱਥੇ ਕੋਈ ਕਿਸੇ ਵੀ ਧਰਮ ਦਾ ਰਹਿੰਦਾ ਵਾ, ਆਪਾਂ ਸਾਰੇ ਹੀ ਆਪਾਂ ਇੱਥੇ ਗੁਰੂ ਨਾਲ ਵੀ ਜੁੜੇ ਨੇ ਤੇ ਸਾਰਿਆਂ ਦੇ ਧਰਮਾਂ ਦਾ ਆਦਰ ਮਾਣ ਵੀ ਕਰਨ ਵਾਲੇ ਲੋਕ ਆ। ਮੇਰੀ ਤੇ ਇਹੀ ਇੱਛਾ ਵਾ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਪ੍ਰੇਮ, ਪਿਆਰ, ਭਾਈਚਾਰਾ ਬਣਾ ਕੇ ਗੁਰੂ ਦੇ ਨੇੜੇ ਆਈਏ ਤੇ ਗੁਰੂ ਦੇ ਹੁਕਮ ਦੇ ਵਿੱਚ ਜੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਗੁਰੂ ਦੀ ਸੋਚ ਆ, ਉਹ ਉਹਦੇ ਨਾਲ ਸਾਰਿਆਂ ਨੂੰ ਜੋੜੀਏ।
ਇਹ ਸਿੱਖ ਸੰਗਤਾਂ ਡਰੀਆਂ ਹੋਈਆਂ ਨਜ਼ਰ ਆ ਰਹੀਆਂ ਪਾਕਿਸਤਾਨ ਵਿੱਚ ਰਹਿ ਰਹੀ, ਜਿਸ ਤਰ੍ਹਾਂ ਦਾ ਹੁਣ ਮਾਹੌਲ ਜਿਹੜਾ ਜਾਪ ਰਿਹਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਨਹੀਂ ਨਹੀਂ, ਵੈਸੇ ਸਿੱਖ ਨਹੀਂ ਕਦੀ ਡਰਦਾ। ਅਸੀਂ ਤਾਂ ਰੋਜ਼ ਕਹਿੰਦੇ ਆ ਨਿਰਭਉ ਨਿਰਵੈਰ। ਕਈ ਵਾਰੀ ਦੇਸ਼ ਦੁਨੀਆ ਦੇ ਵਿੱਚ ਕੁਛ ਐਸੇ ਹਾਲਾਤ ਹੁੰਦੇ ਨੇ, ਪਰ ਜੇ ਆਪਾਂ ਗੁਰੂ ਦੇ ਨਾਲ ਜੁੜੇ ਆ, ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁੱਟੈ। ਡਰ ਤੇ ਸਿਰਫ ਰੱਬ ਦਾ ਹੀ ਰੱਖਣਾ ਆਪਾਂ, ਠੀਕ ਆ, ਸਾਵਧਾਨੀਆਂ ਰੱਖਣੀਆਂ ਚਾਹੀਦੀਆਂ ਨੇ। ਬਾਕੀ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਕਿ ਕਿਤੇ ਵੀ ਦੁਨੀਆ ਦੇ ਵਿੱਚ ਕਤਲੋਗਾਰਤ ਨਹੀਂ ਹੋਣੀ ਚਾਹੀਦੀ, ਕਿਤੇ ਵੀ ਕੋਈ ਨਿਰਦੋਸ਼ ਨਹੀਂ ਮਾਰਿਆ ਜਾਣਾ ਚਾਹੀਦਾ। ਸਾਰਿਆਂ ਨੂੰ ਜੀਣ ਦਾ ਇੱਥੇ ਹੱਕ ਆ ਔਰ ਹਰ ਇੱਕ ਨੂੰ ਜੀਣਾ ਚਾਹੀਦਾ। ਬਾਕੀ ਗੁਰੂ ਦਾ ਤੇ ਵੇਖੋ ਆਸ਼ਾ ਹੀ ਇੰਨਾ ਵੱਡਾ ਵਾ। ਗੁਰੂ ਤੇਗ ਬਹਾਦਰ ਪਾਤਸ਼ਾਹ ਜਦੋਂ ਇੱਥੇ ਬਹੁਤ ਜ਼ੁਲਮ ਹੋ ਰਿਹਾ ਹੈ, ਉਦੋਂ ਸੱਚੇ ਪਾਤਸ਼ਾਹ ਨੇ ਦਿੱਲੀ ਜਾ ਕੇ ਸ਼ਹਾਦਤ ਦਿੱਤੀ ਔਰ ਉਹਦੇ ਤੋਂ ਬਾਅਦ ਸਾਰਿਆਂ ਦੇ ਧਰਮ ਦੀ ਰੱਖਿਆ ਕੀਤੀ। ਸਾਰਿਆਂ ਨੂੰ ਖੁੱਲ੍ਹ ਦਿਲੀ ਦੇ ਨਾਲ ਰਹਿਣ ਦਾ ਹੱਕ ਆ, ਪਰ ਕਿਤੇ ਵੀ ਇਹੋ ਜਿਹੀਆਂ ਮੰਦਭਾਗੀ ਘਟਨਾਵਾਂ ਹੁੰਦੀਆਂ ਦੁਨੀਆ 'ਚ ਕਿਤੇ ਵੀ ਨਹੀਂ ਹੋਣੀਆਂ ਚਾਹੀਦੀਆਂ। ਮੇਰੀ ਤੇ ਗੁਰੂ ਅੱਗੇ ਅਰਦਾਸ।
ਜਿਹੜੇ ਕੋਈ ਨੌਜਵਾਨ ਭਟਕਦੇ ਆ ਜੀ, ਕੋਈ ਐਸਜੀਪੀਸੀ ਵੱਲੋਂ ਜਾਂ ਇੱਧਰੋਂ ਕੋਈ ਇੱਦਾਂ ਦਾ ਹੁਕਮ, ਕੋਈ ਇੱਦਾਂ ਦੇ ਪ੍ਰੋਗਰਾਮ ਕਰਾਏ ਜਾਂਦੇ ਆ ਕਿ ਉਹਨਾਂ ਨੂੰ ਕੋਈ ਰਸਤਾ ਦਿਖਾਇਆ ਜਾਵੇ?
ਦੇਖੋ ਆਪਣੇ ਜੀ, ਅਸੀਂ ਇੱਕ ਲਹਿਰ ਸ਼ੁਰੂ ਕੀਤੀ ਆ, ਖੁਆਰ ਹੋਏ ਸਭ ਮਿਲਣਗੇ। ਉਹ ਲਹਿਰ ਦਾ ਮਕਸਦ ਹੀ ਇਹ ਆ, ਮੇਰਾ ਇੱਕ ਮਿੱਤਰ ਆ ਹਰਮਨ ਰਾਣੀ ਤਾਤਾ, ਉਹ ਉਹਦੀ ਇੱਕ ਕਵਿਤਾ ਵਾ ਬੜੀ ਸੋਹਣੀ, ਤੇ ਅਸੀਂ ਜਦੋਂ ਆਮ ਕਿਤੇ ਮੈਂ ਪਹਿਲਾਂ ਵੀ ਬਹਿੰਦਾ ਨਾ ਤੇ ਮੈਂ ਇਹ ਬੋਲਦਾ ਨਾ, ਭਟਕ ਗਏ ਨੇ ਭਾਵੇਂ ਗੱਭਰੂ ਫੇਰ ਇੱਕ ਦਿਨ ਮੁੜ ਆਉਣਗੇ, ਮੁੱਖ ਹੋਣੇ ਆਨੰਦਪੁਰ ਵੱਲ ਨੂੰ ਚੜ੍ਹਦੀ ਕਲਾ ਦੇ ਗੀਤ ਗਾਉਣਗੇ। ਸਾਡੇ ਸਾਰਿਆਂ ਦੇ ਮੁੱਖ ਅਨੰਦਪੁਰ ਸਾਹਿਬ ਵੱਲ, ਸ਼੍ਰੀ ਅਕਾਲ ਤਖਤ ਸਾਹਿਬ ਵੱਲ ਹੋਣੇ ਚਾਹੀਦੇ ਆ। ਜਿਹੜੀ ਇਹ ਲਹਿਰ ਆ, ਇਹਦਾ ਮਕਸਦ ਹੀ ਇਹ ਆ, ਅਸੀਂ ਕਿਸੇ ਵੀ ਕਾਰਨ ਪਤਿਤ ਪੁਣਾ ਹੈ ਜਾਂ ਨਸ਼ਾ ਹੈ ਜਾਂ ਕੋਈ ਹੋਰ ਕਾਰਨਾਂ ਕਰਕੇ ਅਸੀਂ ਸਿੱਖੀ ਤੋਂ ਦੂਰ ਆ, ਤੇ ਗੁਰੂ ਦੇ ਸ਼ਬਦ, ਸਤਿਗੁਰ ਸ਼ਬਦ ਉਝਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ। ਗੁਰੂ ਦੇ ਸ਼ਬਦ ਦੇ ਰਾਹੀਂ ਆਪਾਂ ਸਾਰਿਆਂ ਨੂੰ ਜੋੜਾਂਗੇ ਔਰ ਸਾਰੇ ਗੁਰੂ ਵੱਲ ਹੀ ਆਉਣਗੇ, ਕਿਉਂਕਿ ਗੁਰੂ ਹੀ ਸਿੱਖ ਲਈ ਸਭ ਕੁਛ। ਵਾਹਿਗੁਰੂ ਜੀ ਕਾ ਖਾਲਸਾ।